ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਾ ਬਾਪੂ ਜੀ ਖੜੇ ਆ ਪਿੱਛੇ ਰਿਕਸ਼ੇ ਤੇ, ਤੇ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਨ, ਤੇ ਬਾਪੂ ਜੀ ਨੂੰ ਲੱਗਦਾ ਕਿ ਜ਼ਿਆਦਾ ਇਨਕਮ ਨਹੀਂ ਹੋਈ। ਵਾਹਿ ਖਾਲਸਾ ਵਾਹਿ ਫਤਿਹ। ਕਿੱਦਾਂ ਕਿੱਦਾਂ, ਠੀਕ ਹੋ?
ਵਾਹਿਗੁਰੂ ਵਾਹਿਗੁਰੂ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਹੋਰ ਸੁਣਾਓ, ਅੱਜ ਬਾਬਾ ਜੀ ਦਾ ਜਨਮ ਦਿਨ ਆ ਤੇ ਕੀ ਫਿਰ ਕਰ ਰਹੀ ਆ ਫੌਜਾਂ?
ਹਾਂਜੀ, ਅੱਜ ਚੜ੍ਹਦੀ ਕਲਾ, ਉੱਥੇ ਬੈਠੇ ਹਾਂ।
ਤੇ ਫੌਜਾਂ ਕੀ ਕੀ ਕਰ ਰਹੀਆਂ ਫਿਰ ਅੱਜ ਬਾਬਾ ਜੀ ਦੇ ਜਨਮ ਦਿਨ ਦੇ?
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ।
ਹੈਂ, ਕਿੱਦਾਂ, ਠੀਕ ਹੋ?
ਹਾਂ, ਕਿਰਪਾ।
ਚੜ੍ਹਦੀ ਕਲਾ।
ਹਾਂਜੀ। ਹੋਰ?
ਜਨਮ ਦਿਨ ਤੇ ਕੀ ਸੇਵਾ ਸੁਵਾ ਹੋ ਰਹੀ ਕਿ ਨਹੀਂ ਬਾਬਾ ਜੀ?
ਹਾਂਜੀ ਹਾਂਜੀ ਹਾਂਜੀ।
ਹੈਂ, ਆਈ ਸਵਾਰੀ ਸੂਰੀ ਕਿ ਨਹੀਂ?
ਹਾਂਜੀ ਜੀ, ਬੈਠੇ ਹਾਂ ਇਸ ਤਰ੍ਹਾਂ ਹੀ।
ਹੈਂ, ਹੋਰ ਸੁਣਾਓ ਤੁਸੀਂ ਕਿੱਦਾਂ ਸਿਹਤ ਸੂਤ ਦਾ?
ਚੜ੍ਹਦੀ ਕਿਰਪਾ, ਚੜ੍ਹਦੀ ਕਲਾ, ਕਿਰਪਾ।
ਸਿਹਤ ਦਾ ਠੀਕ ਆ? ਇੱਕ ਮਿੰਟ ਰੁਕਿਓ, ਮਾੜਾ ਫੋਨ ਆਉਂਦਾ ਨਾਲ ਦੀ ਦਾ। ਹੈਲੋ, ਹਾਂ, ਅੱਛਾ, ਰਾਸ਼ਨ ਲੈ ਕੇ ਆਉਣਾ। ਚੱਲ ਮੈਂ ਲੈ ਆਉਣਾ, ਰਾਸ਼ਨ ਵੀ ਲੈ ਆਉਣਾ। ਠੀਕ ਆ, ਲੈ ਆਉਣਾ ਵਾ। ਚਲੋ, ਵਹੁਟੀ ਦਾ ਫੋਨ ਆ ਗਿਆ, ਦੱਸੋ ਹੁਣ।
ਚਲੋ ਜੀ ਮਹਾਰਾਜ, ਚਲੋ ਘਰ ਵੀ ਚਾਹੀਦਾ ਰਾਸ਼ਨ ਜੀ।
ਕਹਿੰਦੀ ਰਾਸ਼ਨ ਮੁੱਕ ਗਿਆ ਵਾ, ਲੈ ਘਰ ਵੀ ਚਾਹੀਦਾ, ਵੇਖ ਲਓ। ਹੈਂ,
ਹਾਂ, ਬੱਚਿਆਂ ਨੂੰ ਛਕਣਾ ਛਕਾਉਣਾ ਹੁੰਦਾ।
ਆ ਇਹ ਵੀ ਨਾਲ ਹੀ ਆ ਪਿਆਰਿਓ।
ਹਾਂਜੀ ਹਾਂ।
ਤੇ ਫਿਰ ਕੁਛ ਨਹੀਂ ਕਮਾਇਆ ਸਵੇਰ ਦਾ ਬਾਬਿਓ?
ਨਹੀਂ, ਅਸੀਂ ਤਾਂ ਆ ਕੇ ਖਲੋਤੇ ਹੀ ਹਾਂ।
ਨਾਲੇ ਮੈਂ ਹੁਣ ਘਰੋਂ ਫੋਨ ਫੋਨ ਆ ਗਿਆ ਵਾ ਤੇ ਰਾਸ਼ਨ ਬਾਬਾ ਜੀ ਕਿਤੇ ਨਾ ਰਾਹ 'ਚ ਰੋਕਿਓ, ਰਾਸ਼ਨ ਮਾੜਾ ਜਿਹਾ ਘਲਿਆ ਲਈਏ ਘਰੋਂ। ਨਾਲ ਦੀ ਦਾ ਫੋਨ ਆ ਗਿਆ ਵਾ, ਕਹਿੰਦੀ ਆਟਾ ਮੁੱਕ ਗਿਆ ਤੇ ਆਟਾ ਮਾੜਾ ਜਿਹਾ ਫੜੀਏ।
ਚਲੋ ਜੀ, ਚਲੋ ਜੀ, ਬਹਿ ਜਾਓ।
ਹੈ, ਆਟਾ ਘਲਿਆ ਦਿਓ।
ਬਹਿ ਜਾਓ।
ਹੈ, ਤੇ ਮਾਇਆ ਦੱਸੋ ਪਿਆਰਿਓ।
ਮੈਂ ਤੁਸੀਂ ਆਪ ਤੁਸੀਂ ਘੱਟ ਦੇਣੀ ਹੈ।
ਨਹੀਂ ਨਹੀਂ ਬਾਬਿਓ, ਐਵੇਂ ਨਹੀਂ, ਦੱਸੋ ਮਾਇਆ, ਮਾਇਆ ਦੱਸੋ।
ਮੈਂ ਤੁਸੀਂ ਆਪੇ ਦੇ ਦਿਓ ਜੋ ਦੇਣਾ।
ਨਹੀਂ, ਜੋ ਦੇ ਦੋ, ਨਹੀਂ ਫਿਰ ਮੁੜ ਕੇ ਜ਼ਿਆਦਾ ਨਾ ਮੰਗ ਲਿਓ।
ਨਹੀਂ, ਜ਼ਿਆਦਾ ਜ਼ਿਆਦਾ ਨਹੀਂ ਮੰਗਦੇ, ਤੁਹਾਨੂੰ ਪਤਾ ਹੀ ਆ, ਜੋ ਮਰਜ਼ੀ ਦੇ ਦਿਓ।
ਕਿੰਨੀ ਕਿੰਨੀ ਮਾਇਆ? ਸ਼ਹੀਦਾਂ ਸਾਹਿਬ ਤੱਕ ਜਾਣਾ ਜੀ। ਹੈਂ, ਚਲੋ ਠੀਕ ਆ, ਚਲੋ ਪਿਆਰਿਓ, ਮਾੜਾ ਜਿਹਾ ਨਾ ਰੋਕਿਓ ਕਿਤੇ ਰਾਹ 'ਚ, ਆਪਣਾ ਆਟਾ ਲੈ ਲਈਏ, ਨਾਲ ਦੀ ਨੇ ਕਹਿ ਤਾ ਹੁਣ ਤੇ। ਹੈਂ, ਆਹ ਮਾੜਾ ਕਿਤੇ ਆਟਾ ਫੜ ਲਈ। ਹੈਂ ਤੇ ਬਾਬਿਓ, ਉਹ ਘਰੋਂ ਨਾਲ ਦੀ ਦਾ ਫੋਨ ਆ ਗਿਆ, ਤੁਹਾਨੂੰ ਪਤਾ ਪਹਿਲੇ ਸਵੇਰ ਦਾ ਮੈਂ ਗਿਆ ਉਦੋਂ ਨਹੀਂ ਉਹਨੇ ਵੇਲੋਂ ਕਿਹਾ। ਹੈਂ, ਇਹ ਸਾਰੀਆਂ ਇਸ ਤਰ੍ਹਾਂ ਹੀ ਕਰਦੀਆਂ ਯੋ। ਚਲੋ ਕੋਈ ਨਹੀਂ, ਤੇ ਉਹ ਨਾਲ ਦੀ ਨੇ ਕਿਹਾ ਤੇ ਹੁਣ ਮੈਂ ਕਿਹਾ ਚਲੋ ਕਰ ਲਈਏ। ਜਾਣ ਨੂੰ ਜਾਣ ਦੋ, ਕੋਈ ਨਹੀਂ, ਅੱਗੇ ਠੀਕ ਆ, ਆਪਾਂ ਰੋਕ ਦਈਏ ਮਾੜਾ ਜਿਹਾ, ਇੱਥੋਂ ਫਿਰ ਲੈ ਲਈਏ ਥੋੜ੍ਹਾ ਜਿਹਾ ਰਾਸ਼ਨ ਫੜ ਲਈਏ। ਉਹ ਨਾਲ ਦੀ ਦਾ ਫੋਨ ਆ ਗਿਆ ਨਾ, ਮੈਂ ਲੈ ਕੇ ਆਵਾਂ ਰਾਸ਼ਨ। ਉਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਨਾਨੀਆਂ ਬੜੀ ਛੇਤੀ ਗਰਮ ਹੋ ਜਾਂਦੀਆਂ। ਕਿਉਂ ਬਾਬਿਓ, ਮੈਂ ਮਾੜਾ ਜਿਹਾ ਫੜ ਲਵਾਂ। ਜਾ ਪਿਆਰਿਓ, ਧੰਨਵਾਦ ਜੀ। ਬਾਪੂ ਜੀ, ਬਾਪੂ ਜੀ, ਪਤਾ ਕੀ ਆ, ਮੁੜ ਕੇ ਫਿਰ ਨਾਲ ਦੀ ਨਾਲ ਦੀ ਫਿਰ ਮੁੜ ਕੇ ਤੁਹਾਨੂੰ ਪਤਾ ਹੀ ਆ ਬੱਚੇ ਵੀ। ਵਾਹਿ ਖਾਲਸਾ ਵਾਹਿਗੁਰੂ ਫਤਿਹ ਜੀ।
ਜੀ ਖਾਲਸਾ ਜੀ ਸਿੰਘ ਸਾਹਿਬ।
ਚੜ੍ਹਦੀ ਕਲਾ ਪਿਆਰਿਓ, ਚਲੋ ਸ਼ੁਕਰ ਹੈ ਜੀ। ਇਹ ਤੁਹਾਨੂੰ ਪਤਾ ਬਾਬੇ ਹੋਰ ਇਹ ਵੀ ਜ਼ਰੂਰੀ ਆ, ਇਹ ਵੀ ਮੈਂ ਕਿਹਾ ਜ਼ਰੂਰੀ ਆ, ਨਾਲ ਦੀ ਫਿਰ ਮੁੜ ਕੇ ਕਹਿਣਾ ਪਹਿਲੇ ਬੱਚਿਆਂ ਵਾਸਤੇ ਕਰ ਲਈਏ। ਹਾਂ, ਸੋ ਰਾਸ਼ਨ ਲੈ ਲਿਆ ਵਾ ਬਾਬਾ ਜੀ ਨੂੰ ਇਹੀ ਲੱਗਦਾ ਪਿਆ ਕਿ ਸ਼ਾਇਦ ਘਰ ਵਾਸਤੇ ਲਿਆ।
ਇੱਕ ਮਿੰਟ ਬਾਬੀ ਰੋਕਿਓ ਮਾੜਾ ਸਾਈਡ ਤੇ, ਇਹਨਾਂ ਨਾਲ ਦੀ ਦਾ ਫੋਨ ਆਉਂਦਾ, ਅੱਗੇ ਅੱਗੇ ਮਾੜਾ ਰੋਕ ਦਿਓ ਸਾਈਡ ਤੇ। ਹੈਲੋ, ਹਾਂ ਆਹੋ, ਰਾਸ਼ਨ ਲੈ ਲਿਆ ਤੂੰ? ਯਾਰ ਤੂੰ ਕੀ ਕਰਦੀ ਹੁੰਨੀ ਆ? ਹੁਣੇ ਤੂੰ ਮੈਨੂੰ ਕਿਹਾ ਮੈਂ, ਓਹੋ ਅੱਛਾ ਚੱਲ ਠੀਕ ਆ। ਆ ਵੇਖ ਲਓ ਹੁਣ, ਉਹ ਰਾਸ਼ਨ ਉਹਨੇ ਵੀ ਲੈ ਲਿਆ ਤੇ ਇੱਧਰੋਂ ਮੈਨੂੰ ਵੀ ਕਿਹਾ ਤਾ।
ਚਲੋ ਕੋਈ ਨਹੀਂ, ਵਰਤਿਆ ਜਾਊਗਾ, ਵਰਤਿਆ ਜਾਊ।
ਹੈਂ ਵਰਤਿਆ ਨਹੀਂ ਨਾ ਜਾਣਾ ਤੇ ਬਾਬੇ, ਇਹ ਤੇ ਕੰਮ ਖਰਾਬ ਹੋ ਜਾਣਾ ਤੇ।
ਕਰਨਾ ਵਾਪਸ ਕਰਨਾ।
ਹੈਂ ਵਾਪਸ ਵਾਪਸ ਉਹਨੇ ਨਹੀਂ ਕਰਨਾ ਹੈਗਾ। ਤੇ ਇੱਕ ਕੰਮ ਕਰੀਏ ਤੇ ਬਾਬਿਓ,
ਹਾਂਜੀ
ਜੇ ਘਰ ਲੈ ਗਿਆ ਨਾ ਉਹਨੇ ਮਾਈ ਕਲੇਸ਼ ਪਾ ਦੇਣਾ ਏ।
ਹਾਂਜੀ
ਉਹ ਮਾਈ ਹੈਗੀ ਗਰਮ ਸੁਭਾਅ ਦੀ ਏ ਨਾਲ ਦੀ ਮੇਰੀ। ਉਹ ਤੁਹਾਨੂੰ ਪਤਾ ਅੱਜ ਕੱਲ੍ਹ ਜਨਾਨੀਆਂ ਸਹਿੰਦੀਆਂ ਨਹੀਂ ਭਾਜੀ, ਤੁਹਾਨੂੰ ਪਤਾ ਜੀ। ਉਹਨੇ ਕਹਿਣਾ ਫਾਲਤੂ ਪੈਸੇ ਖਰਚਾਏ ਹੋ। ਤੇ ਅੱਜ ਹੈਗਾ ਬਾਬਾ ਦੀਪ ਸਿੰਘ ਦਾ ਜਨਮ ਦਿਨ ਤੇ ਮੈਂ ਤੇ ਕਿਤੇ ਦਿੱਤਾ ਹੀ ਕੁਛ ਨਹੀਂ ਜੇ।
ਹਾਂਜੀ। ਆਓ ਜਾ ਜਾਓ, ਆਓ ਜਾ।
ਹੈਂ ਤੇ ਤੁਸੀਂ ਨਾ ਬਾਬੇ ਬੇਨਤੀ ਆ ਤੇ ਤੁਸੀਂ ਲੈ ਜਾਓ ਘਰ ਨੂੰ।
ਹਾਂਜੀ।
ਬੇਨਤੀ ਸੁਣੋ ਮੇਰੀ, ਇੱਕ ਬੇਨਤੀ ਹੈ। ਮੈਂ ਘਰ ਲੈ ਗਿਆ, ਉਹਨੇ ਕਹਿਣਾ ਤੂੰ ਪੈਸੇ ਫੂਕ ਆਇਆ। ਤੁਹਾਨੂੰ ਪਤਾ ਅੱਜ ਕੱਲ੍ਹ ਦਾ।
ਤੁਸੀਂ ਭਾਰ ਚੜਾਉਂਦੇ।
ਨਹੀਂ ਨਹੀਂ ਭਾਰ ਨਹੀਂ ਕੁਛ ਨਹੀਂ ਬਾਬਾ ਜੀ, ਇਹ ਤਾਂ ਮੈਂ ਆਪਣੀ ਜਾਨ ਬਚਾਉਣ ਦਿਆ ਜੀ। ਮੁੜ ਕੇ ਉਹਨੇ ਕਹਿਣਾ ਤੁਹਾਨੂੰ ਪਤਾ ਹੀ ਆ ਫਾਇਦਾ ਕੀ ਆ ਕਿ ਨਹੀਂ। ਅੱਜ ਕੱਲ੍ਹ ਦੀਆਂ ਨਹੀਂ ਸਹਿੰਦੀਆਂ ਬਾਬੇ, ਹੁਣ ਕਿਹੜਾ ਫਾਲਤੂ ਖਰਚ ਕਰ ਆਇਆ। ਨਾਲੇ ਅੱਜ ਹੈਗਾ ਬਾਬਾ ਜੀ ਦਾ ਜਨਮ ਦਿਨ, ਦਿੱਤਾ ਤੇ ਕੁਛ ਹੈ ਨਹੀਂ ਕਿਸੇ ਨੂੰ। ਤੇ ਬਾਬੇ ਬੇਨਤੀ ਜੇ ਪਰ ਤੁਸੀਂ ਵਰਤ ਲਿਓ, ਐਵੇਂ ਘਰ ਕਲੇਸ਼ ਪੈਣਾ ਵਾਰੇ ਵਾਰੇ ਦੇਣਾ, ਠੀਕ ਨਹੀਂ? ਬੇਨਤੀ ਜੀ ਮੇਰੇ ਵੱਲੋਂ ਹੈਂ। ਤੇ ਠੀਕ ਆ ਜੀ, ਤੁਸੀਂ ਫਿਰ ਲੈ ਜਾਓ। ਮੈਂ ਹੁਣ ਆਪਣੇ ਮਿੱਤਰ ਨਾਲ ਮੇਰਾ ਆ ਗਿਆ, ਉਹਦੇ ਨਾਲ ਬਹਿ ਕੇ ਮੈਂ ਚੱਲ ਜਾਣਾ। ਤੁਸੀਂ ਇੰਨੀ ਬੇਨਤੀ ਸੁਣੋ ਤੇ ਮੈਂ ਆਹ ਲੈ ਜਾਇਓ ਹੈਂ, ਮੇਰੀ ਫਿਰ ਜਾਨ ਬਾਜੂ। ਕੀ ਕਹਿੰਦੇ ਜੇ, ਲੈ ਜਾਓਗੇ? ਤੇ ਇਹ ਬੇਨਤੀ ਮੇਰੀ ਸਵੀਕਾਰ ਕਰਿਓ ਹੈਂ। ਇਹ ਤੁਸੀਂ ਲੈ ਜਾਓ, ਮੈਂ ਇਹਦੇ ਨਾਲ ਆਪਣੇ ਮਿੱਤਰ ਮੇਰਾ ਆ ਗਿਆ ਬੁਲਟ ਤੇ, ਤੇ ਮੈਂ ਇਹਦੇ ਨਾਲ ਬਹਿ ਕੇ ਚੱਲ ਜਾਣਾ ਹੈਂ। ਠੀਕ ਹੈ ਪਿਆਰਿਓ, ਓਕੇ ਜੀ, ਇਹ ਮੇਰੀ ਬੇਨਤੀ ਜੀ। ਚਲੋ ਠੀਕ ਹੈ, ਵਾਹਿਗੁਰੂ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਸਮਾਨ ਸਾਂਭ ਲਓ ਫਿਰ, ਆ ਲੈ ਜਾਓ, ਮੇਰੀ ਮੇਰੀ ਜਾਨ ਬਚੂਗੀ। ਰੱਖ ਲਓ ਥੱਲੇ, ਹੈਂ ਸਾਂਭ ਲਓ। ਚਲੋ ਠੀਕ ਹੈ ਪਿਆਰਿਓ, ਓਕੇ ਜੀ। ਵਾਈਫ ਨੇ ਉਧਰ ਵੀ ਖਰੀਦ ਲਿਆ ਤੇ ਜੇ ਮੈਂ ਕੁਛ ਇਹ ਲੈ ਗਿਆ ਘਰ ਵਾਪਸ ਤੇ ਸੋ ਬਾਬਾ ਜੀ ਨੂੰ ਲੱਗੇਗਾ ਕਿ ਆਪਾਂ ਦਾਨ ਨਹੀਂ ਕੀਤਾ, ਇਹ ਤੇ ਆਪਣੀ ਜਾਨ ਬਚਾ ਰਿਹਾ। ਠੀਕ ਹੈ ਪਿਆਰਿਓ, ਓਕੇ ਜੀ।